ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸ਼ਬਦ ਅਰਬੀ ਭਾਸ਼ਾ ਦੇ ਵਿੱਚੋਂ ਆਇਆ ਹੈ, ਜਿਸ ਦਾ ਭਾਵ ਹੁੰਦਾ ਹੈ ਗਵਾਹੀ ਦੇਣੀ। ਇਸਲਾਮ ਦਾ ਪੈਦਾ ਕੀਤਾ ਹੋਇਆ ਸ਼ਹੀਦ ਸ਼ਬਦ, ਇਹਦਾ ਭਾਵ ਇਹ ਹੈ ਕਿ ਜੋ ਸੰਸਾਰ ਤੇ ਜ਼ੁਲਮ ਹੋ ਰਹੇ, ਉਹਨਾਂ ਜ਼ੁਲਮਾਂ ਦੀ ਰੱਬ ਦੇ ਘਰ ਵਿੱਚ ਜਾ ਕੇ ਗਵਾਹੀ ਦੇਣੀ ਹੈ। ਭਾਰਤੀ ਪਰੰਪਰਾ ਦੇ ਵਿੱਚ ਕਿਤੇ ਵੀ ਸ਼ਹੀਦ ਸ਼ਬਦ ਨਹੀਂ ਹੈਗਾ। ਭਾਰਤੀ ਪਰੰਪਰਾ ਦੇ ਵਿੱਚ ਸ਼ਬਦ ਬਲੀਦਾਨ ਹੈ, ਬਲੀ ਸ਼ਬਦ ਇੱਥੇ ਵਰਤਿਆ ਜਾਂਦਾ ਹੈ। ਪੁਰਾਤਨ ਸਮੇਂ ਤੋਂ ਭਾਰਤੀ ਲੋਕ ਜਿਹੜੇ ਹੈ ਉਹ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੇ ਸਾਹਮਣੇ ਬਲੀ ਦਿਆ ਕਰਦੇ ਸੀ। ਪਹਿਲਾਂ ਪਹਿਲ ਇਹ ਬਲੀਆਂ ਜਿਹੜੀਆਂ ਉਹ ਬੱਚਿਆਂ ਦੀਆਂ ਦਿੱਤੀਆਂ ਜਾਂਦੀਆਂ ਸੀ, ਮਨੁੱਖਾਂ ਦੀਆਂ ਦਿੱਤੀਆਂ ਜਾਂਦੀਆਂ ਸੀ। ਫਿਰ ਮਨੁੱਖਾਂ ਤੋਂ ਬਦਲ ਕੇ ਇਹ ਬਲੀ ਜਿਹੜੀ ਹੈ ਉਹ ਜਾਨਵਰਾਂ ਦੀ ਦਿੱਤੀ ਜਾਣ ਲੱਗ ਪਈ। ਵੱਡੇ ਵੱਡੇ ਜਾਨਵਰ ਜਿਹੜੇ ਸੀ ਉਹ ਬਲੀ ਦੇ ਵਿੱਚ ਦੇਵੀ ਦੇ ਸਾਹਮਣੇ ਜਿਹੜਾ ਉਹ ਕਤਲ ਕਰ ਦਿੱਤੇ ਜਾਂਦੇ ਸੀ, ਜਿਸ ਦਾ ਜ਼ਿਕਰ guru granth sahib ji ਦੀ ਪਵਿੱਤਰ ਗੁਰਬਾਣੀ ਵਿੱਚ ਵੀ ਕੀਤਾ ਹੋਇਆ, ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਇਸੇ ਤਰ੍ਹਾਂ ਦੇ ਨਾਲ ਹੀ ਕਿਹਾ ਜਾਂਦਾ ਕਿ ਸ਼੍ਰੀ ਰਾਮਚੰਦਰ ਜੀ ਨੇ ਜਿਹੜਾ ਸੀ ਜਦੋਂ ਜੱਗ ਕੀਤਾ ਉਦੋਂ ਘੋੜੇ ਦੀ ਬਲੀ ਦਿੱਤੀ। ਜਦੋਂ ਵੀ ਅਸ਼ਵਮੇਧ ਜੱਗ ਕੀਤਾ ਜਾਂਦਾ ਸੀ ਉਦੋਂ ਬਲੀਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਸੀ। ਇਹ ਜਿਹੜੇ ਭਾਰਤੀ ਲੋਕ ਸਨ ਇਹ ਜਾਨਵਰਾਂ ਦੀਆਂ ਬਲੀਆਂ ਦੇ ਕੇ ਆਪਣੀ ਸੁੱਖ ਮੰਗਦੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਬਿਲਕੁਲ ਉਲਟ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਕਿਸੇ ਦੇ ਉੱਜੜਦੇ ਹੋਏ ਸੁਹਾਗਾਂ ਦੀ ਰਾਖੀ ਕੀਤੀ ਸੀ। ਤਾਂ ਇਸ ਭਾਰਤੀ ਖਿੱਤੇ ਦੇ ਵਿੱਚ ਬਲੀ ਸ਼ਬਦ ਜਿਹੜਾ ਉਹ ਪ੍ਰਚਲਿਤ ਸੀ, ਸ਼ਹੀਦ ਸ਼ਬਦ ਜਿਹੜਾ ਉਹ ਨਹੀਂ ਸੀ ਹੈਗਾ। ਸ਼ਹੀਦ ਸ਼ਬਦ ਜਿਹੜਾ ਇਸਲਾਮ ਦੇ ਵਿੱਚੋਂ ਆਉਂਦਾ ਹੈ ਤੇ ਜਿਹਦੇ ਬਾਰੇ ਮੰਨਿਆ ਜਾਂਦਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਜਿਹੜੇ ਇਸਲਾਮ ਧਰਮ ਦੇ ਬਾਨੀ ਹੈ, ਜਦੋਂ ਜੰਗ ਦੇ ਮੈਦਾਨ ਵਿੱਚ ਲੜ ਰਹੇ ਸਨ ਤੇ ਲੜਦਿਆਂ ਲੜਦਿਆਂ ਉਹਨਾਂ ਦੇ ਉੱਪਰ ਇੱਕ ਤਲਵਾਰ ਦਾ ਵਾਰ ਹੋ ਜਾਂਦਾ ਹੈ। ਦੁਸ਼ਮਣ ਨੇ ਉਹਨਾਂ ਦੇ ਦੰਦ ਦੇ ਉੱਪਰ ਇੱਕ ਪੱਥਰ ਮਾਰਿਆ, ਹਜ਼ਰਤ ਮੁਹੰਮਦ ਸਾਹਿਬ ਦਾ ਦੰਦ ਤੋੜ ਦਿੱਤਾ। ਤਾਂ ਇਸਲਾਮ ਵਾਲੇ ਲੋਕ ਜਿਹੜੇ ਹੈ ਉਹ ਟੁੱਟੇ ਹੋਏ ਦੰਦ ਨੂੰ ਸ਼ਹੀਦ ਕਹਿੰਦੇ ਹੈ, ਜਿਸ ਦਾ ਜ਼ਿਕਰ ਪੰਜਾਬੀ ਦੇ ਕਵੀਆਂ ਨੇ ਕੀਤਾ ਹੈ। ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈਂ, ਸੀਸ ਸਾਹ ਹੁਸੈਨ ਦਾ ਕੱਟਦੀ ਹੈ, ਵਾਰਸ਼ ਨਬੀ ਦਾ ਦੰਦ ਸ਼ਹੀਦ ਹੋਇਆ, ਤਕਦੀਰ ਨਾ ਕਿਸੇ ਤੋਂ ਹਟਦੀ ਹੈ। ਇੱਦਾਂ ਹੀ ਹਜ਼ਰਤ ਮੁਹੰਮਦ ਸਾਹਿਬ ਦੇ ਦੋਹਤੇ ਹਸਨ ਤੇ ਹੁਸੈਨ ਨੂੰ ਕਰਬਲਾ ਦੇ ਮੈਦਾਨ ਵਿੱਚ ਕਤਲ ਕੀਤਾ ਗਿਆ ਸੀ, ਭਾਵ ਸ਼ਹੀਦ ਕੀਤਾ ਗਿਆ ਸੀ। ਅੱਜ ਵੀ ਜਦੋਂ ਇਸਲਾਮ ਵਾਲੇ ਹਸਨ ਤੇ ਹੁਸੈਨ ਨੂੰ ਯਾਦ ਕਰਦੇ ਹੈ ਤਾਂ ਆਪਣੇ ਸਰੀਰ ਦੇ ਉੱਪਰ ਜ਼ੋਰ-ਜ਼ੋਰ ਦੀ ਜਿਹੜਾ ਉਹ ਸੰਗਲ ਮਾਰਦੇ ਹੈ, ਜਿਹਨੂੰ ਕਹਿੰਦੇ ਤਾਜ਼ੀਆ ਕੱਢਣਾ। ਤਾਂ ਉਹ ਇਸ ਕਰਕੇ ਕਰਦੇ ਹੈ ਕਿ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਜਦੋਂ ਹਸਨ ਤੇ ਹੁਸੈਨ ਦੇ ਸਰੀਰ ਦੇ ਉੱਪਰ ਨੇਜ਼ੇ ਤਲਵਾਰਾਂ ਵੱਜੀਆਂ ਹੋਣਗੀਆਂ ਤੇ ਉਹਨਾਂ ਨੂੰ ਕਿੰਨਾ ਜ਼ਿਆਦਾ ਜਿਹੜਾ ਉਹ ਦਰਦ ਹੋਇਆ ਹੋਵੇਗਾ। ਤਾਂ ਇਸਲਾਮ ਚੋਂ ਆਇਆ ਜਿਹੜਾ ਇਹ ਸ਼ਹੀਦ ਸ਼ਬਦ ਹੈ, ਇਹਦੀ ਅਸਲ ਵਿਆਖਿਆ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੀ ਹੈ। ਹਾਲਾਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਪਹਿਲਾਂ ਵੀ ਸ਼ਹੀਦ ਹੋਏ, ਜਿਵੇਂ ਮਹਾਤਮਾ ਸੁਕਰਾਤ, ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਜਿਹੜਾ ਉਹ ਸ਼ਹੀਦ ਕੀਤਾ ਗਿਆ ਸੀ। ਮਨਸੂਰ ਜੀ ਜਿਨ੍ਹਾਂ ਨੇ ਨਾਅਰਾ ਲਾਇਆ ਅਨਲ ਹੱਕ, ਭਾਵ ਮੈਂ ਹੀ ਖੁਦਾ ਹਾਂ। ਤਾਂ ਮਨਸੂਰ ਜੀ ਜਿਹੜੇ ਸਨ, ਉਹਨਾਂ ਨੂੰ ਸੰਗਸਾਰ ਕਰਕੇ ਸ਼ਹੀਦ ਕੀਤਾ ਗਿਆ। ਈਸਾ ਨੂੰ ਸੂਲੀ ਦੇ ਉੱਪਰ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਪਰ ਇਹ ਸਾਰੇ ਜਿਹੜੇ ਸਨ, ਜਦੋਂ ਸ਼ਹੀਦ ਹੋਣ ਲੱਗੇ, ਮੌਤ ਸਾਹਮਣੇ ਦੇਖੀ ਤੇ ਰੱਬ ਦੇ ਨਾਲ ਗਿਲਾ ਕੀਤਾ, ਰੱਬ ਜੀ, ਸਾਨੂੰ ਨਹੀਂ ਸੀ ਪਤਾ ਤੇਰੇ ਨਾਲ ਸਾਂਝ ਪਾਉਣੀ ਹੈ ਤਾਂ ਆਪਣਾ ਜਿਹੜਾ ਆਪਣਾ ਆਪ ਸਾਨੂੰ ਕੁਰਬਾਨ ਕਰਨਾ ਪੈਣਾ ਹੈ, ਭਾਵ ਸਾਨੂੰ ਆਪਣਾ ਖੂਨ ਜਿਹੜਾ ਉਹ ਡੋਲ੍ਹਣਾ ਪੈਣਾ। ਵਾਹਿਦ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਨ ਜਿਹੜੇ ਸ਼ਹੀਦ ਹੁੰਦੇ ਵਕਤ ਵੀ ਇੱਕ ਗੱਲ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਦੁਨੀਆ ਦੇ ਜਿਹੜੇ ਪਹਿਲੇ ਸ਼ਹੀਦ ਸਨ, ਉਹਨਾਂ ਦੇ ਸਾਹਮਣੇ ਬਚਣ ਦਾ ਕੋਈ ਰਸਤਾ ਨਹੀਂ ਸੀ, ਉਹਨਾਂ ਦੇ ਸਾਹਮਣੇ ਕੇਵਲ ਤੇ ਕੇਵਲ ਮੌਤ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਾਹਮਣੇ ਬਚਣ ਦਾ ਰਸਤਾ ਸੀ, ਜੇਕਰ ਉਹ ਇਸਲਾਮ ਦੇ ਵਿੱਚ ਆ ਜਾਣ ਤਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਉਹ ਬਚ ਸਕਦੀ ਸੀ। ਸਤਿਗੁਰੂ ਸਾਹਿਬ ਜੀ ਨੇ ਰਸਤਾ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਉਹ ਸ਼ਹਾਦਤ ਨੂੰ ਪ੍ਰਵਾਨ ਕੀਤਾ ਸੀ। ਤਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਕਰਕੇ ਸ਼ਹੀਦਾਂ ਦੇ ਸਰਤਾਜ ਬਣਦੇ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਰਸਤਾ ਸੀ ਤਾਂ ਵੀ ਉਹ ਸ਼ਹੀਦ ਹੋਏ। ਲੇਕਿਨ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਪਹਿਲੇ ਸ਼ਹੀਦ ਜਿਹੜੇ ਸਨ, ਉਹਨਾਂ ਨੇ ਰੱਬ ਨਾਲ ਗਿਲਾ ਕੀਤਾ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੋਈ ਗਿਲਾ ਕਰਨ ਦੀ ਬਜਾਏ, ਸ਼ਿਕਵਾ ਕਰਨ ਦੀ ਬਜਾਏ ਅਕਾਲ ਪੁਰਖ ਵਾਹਿਗੁਰੂ ਦੇ ਰੱਬੀ ਭਾਣੇ ਨੂੰ ਮੰਨਿਆ ਤੇ ਤੱਤੀ ਤਵੀ ਦੇ ਉੱਪਰ ਬੈਠ ਕੇ, ਸੀਸ ਦੇ ਉੱਪਰ ਗਰਮ ਰੇਤ ਪਵਾ ਕੇ, ਸਤਿਗੁਰੂ ਸਾਹਿਬ ਉਬਲਦੀ ਦੇਗ ਵਿੱਚ ਉਬਾਲੇ ਖਾ ਕੇ ਵੀ ਇਹ ਗੱਲ ਕਹਿੰਦੇ ਰਹੇ ਕਿ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਆਪਾਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ। ਫਿਰ ਉਹਨਾਂ ਤੋਂ ਬਾਅਦ ਸਿੱਖੀ ਦੇ ਅੰਦਰ ਸ਼ਹਾਦਤਾਂ ਦੀ ਇੱਕ ਲੜੀ ਜਿਹੜੀ ਉਹ ਚੱਲਦੀ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ, ਸਤਿਗੁਰਾਂ ਦੇ ਸਨਮੁਖ ਜੰਗ ਦੇ ਮੈਦਾਨ ਵਿੱਚ ਕਈ ਸਿੱਖਾਂ ਦੀ ਸ਼ਹਾਦਤ, ਸਿੱਖਾਂ ਦੇ ਬੰਦ-ਬੰਦ ਕੱਟੇ ਗਏ, ਸਿੱਖਾਂ ਨੂੰ ਚਰਖੀਆਂ ਤੇ ਚੜ੍ਹਾਇਆ ਗਿਆ, ਆਰਿਆਂ ਨਾਲ ਤਨ ਚੀਰੇ ਗਏ। ਸਾਮ ਸਾਰਿਆਂ ਦੇ ਸਾਹਮਣੇ ਸ਼ਰਤ ਇੱਕੋ ਹੀ ਹੈ, ਇਸਲਾਮ ਚ ਆ ਜਾਓ, ਨਹੀਂ ਤੇ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਤਾਂ ਕੋਈ ਵੀ ਸਿੱਖ ਜਿਹੜਾ ਸੀ, ਉਹਨੇ ਕਿਸੇ ਦੀ ਅਧੀਨਗੀ ਸਵੀਕਾਰ ਨਹੀਂ ਕੀਤੀ, ਬਲਕਿ ਹੱਸਦਿਆਂ ਹੱਸਦਿਆਂ ਉਹ ਸ਼ਹੀਦ ਹੋ ਗਿਆ। ਇਹ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਦੇਣ ਸੀ, ਜਿਹਦੇ ਕਰਕੇ ਇਹ ਸ਼ਹੀਦੀ ਦਾ ਦਰਖਤ ਜਿਹੜਾ ਇੰਨਾ ਪ੍ਰਫੁੱਲਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।